ਅੱਜ ਕੱਲ੍ਹ ਇਹ ਕਹਿਣਾ ਮੁਸ਼ਕਿਲ ਹੈ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਮੁੱਦਾ ਕਦੋਂ ਅੱਗ ਫੜ ਲਵੇਗਾ। ਕਦੇ ਬਿਆਨ, ਕਦੇ ਇਸ਼ਤਿਹਾਰ ਅਤੇ ਇਸ ਵਾਰ OYO ਦਾ ਨਵਾਂ ਇਸ਼ਤਿਹਾਰ ਖਬਰਾਂ ਦੇ ਵਿੱਚ ਹੈ। ਲੋਕ ਗੁੱਸੇ ਦੇ ਵਿੱਚ ਹਨ, ਧਾਰਮਿਕ ਸੰਸਥਾਵਾਂ ਗੁੱਸੇ ਦੇ ਵਿੱਚ ਹਨ ਅਤੇ ਹੈਸ਼ਟੈਗ ਬਾਈਕੋਟ OYO ਟਵਿੱਟਰ ਤੇ ਟ੍ਰੈਂਡ ਕਰ ਰਿਹਾ ਹੈ। ਤਾਂ ਕਹਾਣੀ ਅਜਿਹੀ ਹੈ ਕਿ OYO ਨੇ ਇੱਕ ਹਿੰਦੀ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤਾ, ਜਿਸ ਦੇ ਵਿੱਚ ਲਿਖਿਆ ਸੀ ਕਿ ਭਗਵਾਨ ਹਰ ਪਾਸੇ ਹੈ, ਹਰ ਥਾਂ ਹੈ ਅਤੇ OYO ਵੀ ਹੈ। ਬਸ ਫੇਰ ਕੀ, ਲੋਕਾਂ ਨੇ ਇਹ ਲਾਈਨ ਬਿਲਕੁਲ ਪਸੰਦ ਨਹੀਂ ਕੀਤੀ, ਹਜ਼ਮ ਨਹੀਂ ਹੋਈ ਲੋਕਾਂ ਨੂੰ, ਤਾਂ ਲੋਕਾਂ ਨੇ ਇਸ ਨੂੰ ਆਸਥਾ ਦਾ ਅਪਮਾਨ ਕਿਹਾ। ਕੁਝ ਹੀ ਸਮੇਂ ਦੇ ਅੰਦਰ ਇੰਟਰਨੈਟ ਤੇ ਹੰਗਾਮਾ ਹੋ ਗਿਆ ਤੇ OYO ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਇਸ਼ਤਿਹਾਰ ਦੇ ਵਿੱਚ ਦੱਸਿਆ ਗਿਆ ਸੀ ਕਿ OYO ਦੀ ਅਜਮੇਰ, ਵਾਰਾਣਸੀ, ਪ੍ਰਯਾਗਰਾਜ, ਅੰਮ੍ਰਿਤਸਰ, ਹਰਿਦੁਆਰ, ਮਥੁਰਾ, ਨਾਸਿਕ, ਪੁਰੀ, ਸ਼ਿਰਡੀ, ਤਿਰੂਪਤੀ, ਉਜੈਨ ਵਰਗੇ ਧਾਰਮਿਕ ਸਥਾਨਾਂ ਤੇ ਮੌਜੂਦਗੀ ਹੈ। OYO ਨੇ ਸੋਚਿਆ ਕਿ ਉਹ ਧਾਰਮਿਕ ਸੈਰ ਸਪਾਟੇ ਨੂੰ ਵਧਾਵਾ ਦੇ ਰਹੇ ਨੇ, ਪਰ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਬੈਠੇ। ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ OYO ਆਪਣੀ ਬ੍ਰਾਂਡ ਇਮੇਜ ਨੂੰ ਬਚਾਉਣ ਲਈ ਕੀ ਕਦਮ ਚੁੱਕਦਾ ਹੈ।